ਰਹੋ ਜਦੋਂ ਗੁੱਸੇ ਵਿੱਚ ਹੋਵੋ। ਤੁਸੀਂ ਚੁੱਪ ਰਹੋ ਜਦੋਂ ਦੂਸਰਾ ਤੁਹਾਨੂੰ ਸੁਣਨਾ ਨਾ ਚਾਹੇ। ਤੁਸੀਂ ਚੁੱਪ ਰਹੋ ਜਦੋਂ ਦੂਸਰਾ ਬੋਲ ਰਿਹਾ ਹੋਵੇ। ਦੂਸਰੇ ਨੂੰ ਸੁਣਨ ਲਈ ਜਾਂ ਉਹਦਾ ਜਵਾਬ ਦੇਣ ਲਈ ਨਾ ਸੁਣੋ, ਉਹਦੀ ਗੱਲ ਨੂੰ ਧਿਆਨ ਨਾਲ ਸਮਝੋ ਕਿ ਕੀ ਕਹਿ ਰਿਹਾ, ਤੇ ਜੇ ਉਹਦੀ ਗੱਲ ਸੁਣਨ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਤੁਹਾਡਾ ਕੋਈ ਜਵਾਬ ਦੇਣਾ ਬਣਦਾ ਤਾਂ ਬੋਲੋ, ਨਹੀਂ ਤਾਂ ਉੱਥੇ ਵੀ ਚੁੱਪ ਰਹੋ। ਚੁੱਪ ਰਹਿਣਾ ਇੱਕ ਕਲਾ ਹੈ ਜਿਹੜੀ ਸਾਨੂੰ ਸਾਰਿਆਂ ਨੂੰ ਸਿੱਖਣ ਦੀ ਲੋੜ ਹੈ, ਕਿਉਂਕਿ ਨਹੀਂ ਤਾਂ ਸਾਨੂੰ ਮਾੜੀ ਜਿਹੀ ਵੀ ਉਤੇਜਨਾ ਹੁੰਦੀ ਆ ਤੇ ਅਸੀਂ ਬੋਲਣ ਲਈ ਕਾਹਲੇ ਹੁੰਦੇ ਆ, ਜਵਾਬ ਦੇਣ ਲਈ ਕਾਹਲੇ ਹੁੰਦੇ ਆ। ਜਿਸ ਤਰ੍ਹਾਂ ਕਿਹਾ ਜਾਂਦਾ ਵੀ ਪਹਿਲਾਂ ਤੋਲੋ ਫਿਰ ਬੋਲੋ, ਜੇ ਇਹ ਆਪਾਂ ਨੀਤੀ ਅਪਣਾ ਲਈਏ ਤਾਂ ਅਸੀਂ ਜੀਵਨ ਦੇ ਵਿੱਚ ਸੁਖੀ ਰਹਿ ਸਕਦੇ ਹਾਂ ਤੇ ਸਾਡੇ ਆਲੇ ਦੁਆਲੇ ਦੇ ਲੋਕ ਵੀ ਸੁਖੀ ਰਹਿ ਸਕਦੇ ਆ। ਧੰਨਵਾਦ।